ਕਾਲੇ ਦੀ ਪਾਹੀ ਦੁਨੀਆ ਜਵਾਨੀ ਜਲਾਲਪੁਰ ਵਾਲੇ ਪਾਲੇ, ਪਰ ਅਗਲੀ ਕਬੱਡੀ ਹੁਣ ਵੇਖਾਂਗੇ। ਇਹ ਆ ਬੱਗੇ ਪਿੰਡ ਵਾਲਾ ਦੁੱਲਾ, ਦੁੱਲੇ ਦੇ ਪਾਲੇ ਦੀ ਜੋੜੀ ਦੀ ਬੜੀ ਮਸ਼ਹੂਰ ਆ ਦੁਨੀਆ ਦੇ ਵਿੱਚ। ਹੁਣ ਦੇਖਦੇ ਹਾਂ ਉਹ ਜੱਗਾ ਇੱਕ ਵਾਰੀ ਫੇਰ ਗੋਲਡੀ ਦੀ ਵਾਲੀ ਕੋਸ਼ਿਸ਼ ਕਰ ਰਿਹਾ ਖੇਡ ਕਬੱਡੀ ਦਾ, ਤੇ ਦੂਸਰੇ ਪਾਸੇ ਦੁੱਲਾ, ਉਹ ਦੁੱਲਾ ਬਈ ਜੱਗਾ, ਵਾਹ ਦੁੱਲਿਆ, ਇਹ ਦੱਸਾਂ ਦੁੱਲਾ ਸਿੱਧਵਾ।
ਦੁੱਲਾ ਦੁੱਲਾ ਦੁੱਲਾ, ਬੱਗਿਆਂ ਵਾਲਾ ਦੁੱਲਾ, ਬੱਗਿਆਂ ਵਾਲਾ ਦੁੱਲਾ, ਪੰਜ ਲੱਖ ਦੀ ਬੱਲ ਵੱਲੋਂ ਰੇਡ, ਬੱਗਿਆਂ ਵਾਲੇ ਦੁੱਲੇ ਦੀ ਪੰਜ ਲੱਖ ਦੀ ਰੇਡ। ਚਿੱਟਾ ਕੁੜਤਾ ਪਜਾਮਾ, ਬੱਲ ਦੇ ਜੁੱਤੀ ਇਟਲੀ ਆ ਮੇਡ। ਆਓ ਦੁੱਲੇ ਦੀ ਪਵਾ ਗਿਆ ਪੰਜ ਲੱਖ ਦੀ ਆ ਰੇਡ।
ਓ ਭਾਈ ਤਾੜੀ ਵੱਜੀ ਨੀ ਅੱਜ, ਤਾੜੀ ਨਹੀਂ ਤਾੜੀ ਹੋਇਆ ਜਦੋਂ ਵਰਲਡ ਕੱਪ ਦੇ ਵਿੱਚੋਂ ਬੈਸਟ ਨਿਕਲਿਆ, ਇਹਨੂੰ ਪੀਟੀਸੀ ਦੀ ਐਂਕਰ ਭਾਲਦੀ ਫਿਰੇ ਵੀ ਬੈਸਟ ਰੇਡਰ ਕਿੱਧਰ ਗਿਆ, ਤੇ ਦੁੱਲਾ ਆਪਣੇ ਉਸਤਾਦ ਦੇ ਮਗਰ ਮਗਰ ਫਿਰਦਾ ਸੀਗਾ।
ਤਾੜੀ।
ਇਹਨੇ ਇੱਕ ਗੱਲ ਆਖੀ ਵੀ ਟਰੈਕਟਰ ਤੇ ਮੈਂ ਨਹੀਂ, ਮੇਰਾ ਉਸਤਾਦ ਬੈਠੇਗਾ। ਉਹ ਟਰੈਕਟਰ ਤੇ ਮੈਂ ਨਹੀਂ, ਮੇਰਾ ਉਸਤਾਦ।
ਸੈਮੀਫਾਈਨਲ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ। ਇੱਕ ਕੰਨੀ ਤੇ ਫਰਿਆਦ ਲੱਗਿਆ ਹੋਇਆ, ਨਾਲ ਸੱਤੂ ਆ, ਨਾਲ ਕਹਿੰਦੇ ਆਦਮਪਾਲ ਪਿੰਡ ਦਾ ਸਮੀਰ ਖਾਨ। ਚੌਂ ਦੇ ਵਿੱਚੋਂ ਕਿਹੜਾ ਖਿਡਾਰੀ? ਫਰਿਆਦ ਅਲੀ ਅਲੀ ਅਲੀ। ਹੁਣ ਕਹਿੰਦੇ ਨੌਜਵਾਨ ਬੱਗਿਆਂ ਵਾਲੇ ਦੁੱਲੇ ਨੂੰ ਜੱਫਾ ਲਾਊ ਜਾਂ ਤੇ ਨਹੀਂ? ਤਾੜੀਆਂ ਵੱਜ ਰਹੀਆਂ, ਲੱਗਿਆ ਪਿਆ ਜ਼ੋਰ ਦੋਨਾਂ ਕਬੱਡੀ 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 ਕਬੱਡੀ।